ਸਭ ਗੁਣ ਦਾਤਾ ਦੀਨ ਦਿਆਲਾ, ਮੇਟ ਅੰਧੇਰਾ ਕਰੋ ਉਜਾਲਾ, ਖੋਲ੍ਹੋ ਲੱਗਾ ਅਕਲ ਨੂੰ ਤਾਲਾ, ਆ ਜਾਏ ਸਮਝ ਗਵਾਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਆ ਪਰ ਉਪਕਾਰਾਂ ਨੂੰ, ਲਿਖ ਨਾ ਸਕਦੇ ਸ਼ਹਿਰ ਗਿਆਨੀ।
ਇਹ ਸੰਸਾਰ ਦੁੱਖਾਂ ਦੀ ਖਾਨ, ਮਾਇਆ ਕਰਦੀ ਨਸ਼ਟ ਗਿਆਨ।
ਨੀਵੇਂ ਮਾਣਕੀਏ ਬੁੱਧਵਾਨ ਦੀ ਸਿਰੋਂ ਉਤਾਰੋ ਬੋਝਾਂ ਨੂੰ, ਜੀਵਨ ਸਫਲ ਬਣਾਵਣ ਖਾਤਰ ਗਾਈਏ
ਤੇਰਿਆਂ ਚੋਜਾਂ ਨੂੰ, ਜੀਵਨ ਸਫਲ ਬਣਾਵਣ ਖਾਤਰ।
ਆ ਤੂੰ ਐ ਜਨਮ ਮਰਨ ਤੋਂ ਬਾਰਾ, ਹੋਏ ਤੂੰ ਐ ਜਨਮ ਮਰਨ ਤੋਂ ਬਾਰਾ, ਤੇਰਾ ਸਭ ਸੇ ਰੂਪ ਨਿਆਰਾ, ਹਮ ਤੋ ਖਿਨ ਖਿਨ ਭੂਲਨ ਹਾਰਾ ਸਹਿਬਾ। ਹੋਏ ਹਮ ਤੋ ਖਿਨ ਖਿਨ ਭੂਲਨ ਹਾਰਾ, ਬਖਸ਼ੋ ਉਤਮ ਵਿਚਾਰਾਂ ਨੂੰ, ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਆ ਪਰ ਉਪਕਾਰਾਂ ਨੂੰ, ਲਿਖ ਨਾ ਸਕਦੇ ਗੁਣੀ ਗਿਆਨੀ।
ਤੁਝ ਕੋ ਦੇਵੀ ਦੇਵਤੇ ਗਾਵਣ, ਓ ਹੋ ਹੋ
ਤੁਝ ਕੋ ਦੇਵੀ ਦੇਵਤੇ ਗਾਵਣਾ,
ਪੰਡਤ ਮੁੱਲਾ ਨਿਤ ਮਨਾਵਣ,
ਹਿੰਦੂ ਸਿੱਖ ਬਲਹਾਰੇ ਜਾਵਣ, ਕਰਦੇ
ਤੇਰੀਆਂ ਖੋਜਾਂ ਨੂੰ,
ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ, ਜੀਵਨ ਸਫਲ ਬਣਾਵਣ ਖਾਤਰ।
ਓ ਰਕਤ ਬੀਜ ਪਸਾਰਾ ਕਰਕੇ, ਮਿੱਟੀ ਵਿੱਚ ਪੰਜੇ ਤੱਤ ਭਰ ਕੇ, ਜੋੜੇ ਕਰੇ ਮਦੀਨ ਤੇ ਨਰਕੇ ਪਾਏ।
ਪਾਇਆ ਗੂੜ ਪਿਆਰਾਂ ਨੂੰ, ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਆ ਪਰ ਉਪਕਾਰਾਂ ਨੂੰ, ਲਿਖ ਨਾ ਸਕਦੇ ਕਵੀ ਗਿਆਨੀ।
ਓ ਸਿਮਰਨ ਸੁਦਨ ਜੋ ਬ੍ਰਹਮਾਦਿਕ ਲੋਚੇ, ਦਰਸ਼ਨ ਜੋ ਸਨਕਾਦਿਕ।
ਸਿਮਰੇ ਨਿਸ ਦਿਨ ਜੋ ਬ੍ਰਹਮਾਦਕ
ਲੋਚੇ, ਦਰਸ਼ਨ ਜੋ ਸਨਕਾਦਿਕ।
ਜੋਗੀ ਜਤੀ ਉਦਾਸੀ
ਆਦਿਕ ਲੱਭਦੇ ਤੇਰਿਆਂ ਗੋਜਾਂ ਨੂੰ, ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ, ਜੀਵਨ ਸਫਲ ਬਣਾਵਣ ਖਾਤਰ।
ਓ ਸ਼ਹਿਰੀ ਨਿਸ ਦਿਨ ਤੁਝੇ ਚਿਤਾਰਨ, ਹੋਏ ਸ਼ਹਿਰੀ ਨਿਸ ਦਿਨ ਤੁਝੇ ਚਿਤਾਰਨ, ਤੇਰੀ ਉਪਮਾ ਨਿਤ ਪੁਕਾਰਨ, ਹਮਰੇ ਕਰ ਦਿਓ ਬਿਗਨ ਨਿਵਾਰਨ ਸਾਹਿਬਾ। ਹੋਏ ਹਮਰੇ ਕਰ ਦਿਓ ਬਿਗਨ ਨਿਵਾਰਨ ਹੈ। ਅਰਜੀ ਸਰਕਾਰਾਂ ਨੂੰ, ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ, ਲਿਖ ਨਾ ਸਕਦੇ ਗੁਣੀ ਗਿਆਨੀ।
ਓ ਤੁਮਰਾ ਘਟ ਘਟ ਮੈਂ ਹੈ ਵਾਸਾ।
ਜੀ ਭਾਈ।
ਹੋ
ਤੁਮਰਾ ਘਟ ਘਟ ਮੇ ਹੈ ਵਾਸਾ,
ਤੀਨੋਂ ਧਰਤ ਪਤਾਲ ਆਕਾਸ਼ਾ।
ਬੈਂਕਾ ਸਰੂਪ ਦਰਸ ਦਾ ਪਿਆਸਾ, ਲਫਜ
ਕਰੇ ਕੰਪੋਜਾਂ ਨੂੰ, ਜੀਵਨ ਸਫਲ ਬਣਾਵਣ ਗਾਈਏ ਤੇਰਿਆਂ ਚੋਜਾਂ ਨੂੰ,
ਖਾਤਰ ਜੀਵਨ ਸਫਲ ਬਣਾਵਣ ਖਾਤਰ।